ਜਿੰਨੀਆਂ ਗੱਡੀਆਂ ਆਪਾਂ ਵੀਡੀਓ 'ਚ ਲੈ ਕੇ ਪਹੁੰਚਦੇ ਹਾਂ ਜੀ, ਤੁਹਾਨੂੰ ਪਤਾ ਹੀ ਹੈ, ਤੁਹਾਡੇ ਕਮੈਂਟਾਂ ਨੂੰ ਦੇਖ ਕੇ ਤੁਹਾਡੀ ਡਿਮਾਂਡ ਤੇ ਆਪਾਂ ਲੈ ਕੇ ਪਹੁੰਚਦੇ ਹਾਂ। ਜਿਹੜੇ ਜਿਹੜੇ ਏਰੀਆ 'ਚੋਂ ਜਿਹੜੀ ਜਿਹੜੀ ਗੱਡੀ ਵਾਸਤੇ ਤੁਸੀਂ ਕਹਿੰਦੇ ਰਹਿੰਦੇ ਹੋ ਜੀ, ਉਸੇ ਏਰੀਆ 'ਚੋਂ ਉਹੀ ਗੱਡੀ ਆਪਾਂ ਲੈ ਕੇ ਪਹੁੰਚ ਜਾਂਦੇ ਹਾਂ, ਜਿੰਨੇ ਕੁ ਰੇਟ 'ਚ ਤੁਸੀਂ ਕਹਿੰਦੇ ਹੋ ਜੀ। ਅੱਜ ਜਿਹੜੀ ਜਮਾਂ ਸਸਤੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਤਰਤਾਲੀ ਹਜ਼ਾਰ ਦੀ ਗੱਡੀ ਰਹਿਣ ਵਾਲੀ ਹੈ ਜੀ ਅੱਜ, ਜਿਹੜੀ ਜਮਾਂ ਸਸਤੀ ਹੈ। ਬਾਕੀ ਹੋਰ ਵੀ ਕਈ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ, ਤੁਸੀਂ ਵੀਡੀਓ ਨੂੰ ਚੈੱਕ ਕਰੋ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਕੋਈ ਵੀ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਤੁਹਾਡੇ ਕੋਲੇ ਵੇਚਣ ਵਾਸਤੇ ਕਿਸੇ ਵੀ ਏਰੀਆ 'ਚ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ ਜੀ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ ਜੀ। ਪਹਿਲੀ ਗੱਡੀ ਚੈੱਕ ਕਰੋ, swift ਤੇਰਾਂ ਮਾਡਲ ਤੇ ਚੌਦਾਂ 'ਚ ਰਜਿਸਟ੍ਰੇਸ਼ਨ ਹੋਈ ਹੈ ਜੀ। ਫਾਸਟ ਓਨਰ ਗੱਡੀ ਹੈ ਇਹ, ਪੰਜਾਬ ਨੰਬਰ ਹੈ, ਚਿੱਟੇ ਰੰਗ ਦੀ ਹੈ ਜੀ। ਬੰਪਰ ਬੂੰਪਰ A to Z ਆਪਾਂ ਨੂੰ ਪੂਰੇ ਵਧੀਆ ਮਿਲ ਜਾਣਗੇ। ਤਿੰਨ ਲੱਖ ਪੈਂਹਠ ਹਜ਼ਾਰ ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਗੱਡੀ ਪੂਰੀ ਵਧੀਆ ਲੈ ਕੇ ਪਹੁੰਚੇ ਹਾਂ ਤੇ ਆਪਾਂ ਏਰੀਆ ਜਿਹੜਾ ਲੈ ਕੇ ਪਹੁੰਚੇ ਹਾਂ ਲੁਧਿਆਣਾ 'ਚ। ਲੁਧਿਆਣੇ ਏਰੀਆ 'ਚੋਂ ਕਾਫੀ ਜ਼ਿਆਦਾ ਡਿਮਾਂਡ ਆਈ ਸੀਗੀ, ਤੁਹਾਡੀ ਫਰਮਾਇਸ਼ ਤੇ ਆਪਾਂ swift ਗੱਡੀ ਇਹ ਲੁਧਿਆਣੇ ਏਰੀਆ 'ਚ ਲੈ ਕੇ ਪਹੁੰਚੇ ਹਾਂ। ਟਾਇਰ ਆਪਾਂ ਨੂੰ ਵਧੀਆ ਮਿਲ ਜਾਣਗੇ, ਹਰ ਚੀਜ਼ ਇੱਕ ਨੰਬਰ ਆਪਾਂ ਨੂੰ ਮਿਲੂਗੀ, ਨਾ ਕੋਈ ਕਮੀ ਪੇਸ਼ੀ ਹੈ, ਨਾ ਕੋਈ ਐਕਸੀਡੈਂਟ ਹੋਈ ਹੈ ਗੱਡੀ, ਨਾ ਕੋਈ ਕੰਮ ਭਾਲਦੀ ਹੈ। A to Z ਮਾਲਕ ਨੇ ਸਾਰਾ ਕੰਮ ਕਰਵਾ ਰੱਖਿਆ, ਹਰ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲ ਜੂਗੀ। ਬਾਕੀ ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ, ਕਰੋ ਗੱਲਬਾਤ ਜਿਹੜੀ ਵੀ ਕਰਨੀ ਆ। ਸੈਕਿੰਡ ਗੱਡੀ ਆਪਾਂ ਰੀਟਜ਼ ਲੈ ਕੇ ਪਹੁੰਚੇ ਹਾਂ ਜੀ, ਦੋ ਹਜ਼ਾਰ ਬਾਰਾਂ ਮਾਡਲ ਗੱਡੀ ਆਪਾਂ ਨੂੰ ਮਿਲੂਗੀ ਇਹ, ਤੀਜੇ ਨਾਮ ਗੱਡੀ ਹੈ ਜੀ ਇਹ। ਏਰੀਆ ਫਿਰ ਤੋਂ ਆਪਾਂ ਨੂੰ ਲੁਧਿਆਣੇ ਮਿਲੂਗਾ ਜੀ, ਕਿਉਂਕਿ ਲੁਧਿਆਣੇ ਤੋਂ ਕਾਫੀ ਡਿਮਾਂਡ ਆਈ ਸੀਗੀ, ਤਾਂ ਕਰਕੇ ਆਪਾਂ ਲੁਧਿਆਣੇ ਸਾਈਡ ਤੋਂ ਕਾਫੀ ਗੱਡੀਆਂ ਲੈ ਕੇ ਪਹੁੰਚੇ ਹਾਂ। ਅੱਸੀ ਤੋਂ ਪਚਾਸੀ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਇੱਕ ਲੱਖ ਅਠੱਤਰ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ, ਤੁਹਾਨੂੰ ਮੈਂ ਡਿਮਾਂਡ ਦੱਸ ਹੀ ਦਿੱਤੀ ਸੀਗੀ ਪਹਿਲਾਂ। ਬਾਕੀ ਰੰਗ ਚੈੱਕ ਕਰੋ ਜੀ ਗੱਡੀ ਦਾ, ਸਿਲਵਰ ਰੰਗ ਦੇ ਵਿੱਚ ਗੱਡੀ ਆਪਣੇ ਕੋਲੇ ਪਹੁੰਚੀ ਆ। ਮਾਲਕ ਨੇ ਵਧੀਆ ਚਲਾਈ ਹੋਈ ਹੈ, ਵਧੀਆ ਰੱਖੀ ਹੋਈ ਹੈ। ਪੰਜਾਬ ਨੰਬਰ, ਨੰਬਰ ਪਲੇਟਾਂ ਸਰਕਾਰੀ ਆਪਾਂ ਨੂੰ ਮਿਲ ਜਾਣਗੀਆਂ ਜੀ, ਟਾਇਰ ਵਧੀਆ ਮਿਲ ਜਾਣਗੇ। ਬਾਕੀ ਜਿਹੜਾ ਰੇਟ ਮਾਲਕ ਨੇ ਆਪਣੇ ਕੋਲੇ ਲਾ ਕੇ ਭੇਜਿਆ, ਕੋਈ ਫਿਕਸ ਰੇਟ ਨਹੀਂ ਹੈਗਾ ਜੀ, ਮਾਲਕ ਨੇ ਕਿਹਾ ਹੈਗਾ ਮੌਕੇ ਤੇ ਬਹਿ ਕੇ ਕਰ ਲਾਂਗੇ, ਦਿੱਕਤ ਵਾਲੀ ਕੋਈ ਗੱਲ ਨਹੀਂ। ਨਾ ਕੋਈ ਇੰਜਣ ਗੇਅਰ 'ਚ ਪ੍ਰੋਬਲਮ ਹੈ, ਨਾ ਕੋਈ ਗੱਡੀ 'ਚ ਪ੍ਰੋਬਲਮ, ਨਾ ਕੋਈ ਅੰਦਰੋਂ ਨਾ ਕੋਈ ਬਾਹਰੋਂ, ਸਾਰਾ ਕੁਝ ਆਪਾਂ ਨੂੰ ਪੂਰਾ ਵਧੀਆ ਮਿਲੂਗਾ। ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਲਿਓ, ਪੂਰੀ ਦੀ ਪੂਰੀ ਜਾਣਕਾਰੀ ਤੇ ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਦਿੱਤਾ, ਕਰੋ ਗੱਲਬਾਤ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਆਪਣੇ ਚੈਨਲ ਦਾ WhatsApp number note ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਤੁਹਾਡੇ ਕੋਲੇ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚ ਕੁਝ ਵੀ ਵੇਚਣਾ ਚਾਹੁੰਦੇ ਹੋ ਤੁਸੀਂ, ਤਾਂ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫ੍ਰੀ ਦੇ ਵਿੱਚ ਆਪਾਂ ਐਡ ਲਾ ਦੇਵਾਂਗੇ ਜੀ। ਗੱਲ ਕਰਾਂਗੇ ਆਪਾਂ ਸਕੋਡਾ ਫੇਵੀਆ ਗੱਡੀ ਦੀ। ਚੈੱਕ ਕਰੋ ਤੁਸੀਂ, ਅੱਠ ਮਾਡਲ ਗੱਡੀ ਹੈ ਇਹ। ਭਗਤਾ ਭਾਈ ਕਾ ਜਿਹੜਾ ਏਰੀਆ ਸੀ ਤੇ ਭਗਤਾ ਭਾਈ ਕਾ ਜਿਹੜਾ ਪਿੰਡ ਹੈਗਾ, ਉਹਦੇ ਲਾਗੇ ਆਪਾਂ ਨੂੰ ਇਹ ਗੱਡੀ ਮਿਲੂਗੀ। ਲਾਗੇ ਕੋਈ ਪਿੰਡ ਹੈਗਾ ਘਰੇ ਖੜੀ ਆ ਮਾਲਕ ਦੇ, ਪਚਾਨਵੇਂ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਆ। ਗੱਡੀ ਸੋਹਣੀ ਆ ਜੀ, ਰੇਟ ਵਧੀਆ ਮਾਲਕ ਨੇ ਮੰਗਿਆ। ਬਾਕੀ ਤੁਸੀਂ ਆਪ ਚੈੱਕ ਕਰੋ, ਸਾਰਾ ਕੁਝ ਮਾਲਕ ਨੇ ਫੋਟੋਆਂ ਰਾਹੀਂ ਵਧੀਆ ਤਰੀਕੇ ਨਾਲ ਦਿਖਾਇਆਗਾ। ਸਾਰਾ ਕੁਝ ਮਾਲਕ ਨੇ ਆਪਣੇ ਕੋਲੇ ਭੇਜਿਆ, ਜਾਣਕਾਰੀ ਤੌਰ ਤੇ ਜੋ ਕੁਝ ਵੀ ਹੁੰਦਾ ਤੁਹਾਨੂੰ ਆਪਾਂ ਦੱਸ ਹੀ ਰਹੇ ਹਾਂ ਜੀ। ਅੰਦਰ ਬਾਹਰ ਦੀਆਂ ਫੋਟੋਆਂ ਚੱਲ ਰਹੀਆਂ ਸਕਰੀਨ ਤੇ। ਜੇ ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਜਾ ਕੇ ਦੇਖ ਸਕਦੇ ਹੋ। ਚਲਾ ਕੇ ਕਿਸੇ ਨੇ ਗੱਡੀ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣੀ ਹੈ ਸਟਾਰਟ ਕਰਕੇ ਦੇਖ ਲਿਓ, ਤੋਰ ਕੇ ਦੇਖਣੀ ਹੈ ਤੋਰ ਕੇ ਦੇਖ ਲਿਓ ਜੀ। ਟਰਾਈ ਤੁਸੀਂ ਮਾਲਕ ਦੇ ਘਰੇ ਜਾ ਕੇ ਲੈ ਸਕਦੇ ਹੋ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ, ਮਾਲਕ ਨੂੰ ਫੋਨ ਕਰ ਲਿਓ। ਜਿਹੜਾ ਕੁਝ ਵੀ ਪੁੱਛਣਾ ਹੋਇਆ ਤੁਸੀਂ ਪਹਿਲਾਂ ਪੁੱਛ ਸਕਦੇ ਹੋ, ਉਹ ਤੋਂ ਬਾਅਦ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਉਹ ਤੋਂ ਬਾਅਦ ਖਰੀਦ ਸਕਦੇ ਹੋ ਜੀ। ਤੇ ਗੱਲ ਕਰਾਂਗੇ ਆਪਾਂ ਹੁਣ ਥਾਰ ਦੀ। ਥਾਰ ਜੀਪ ਆਪਾਂ ਲੈ ਕੇ ਪਹੁੰਚੇ ਹਾਂ ਮਾਨਸਾ ਏਰੀਆ ਚੋਂ, ਦੋ ਹਜ਼ਾਰ ਦੋ ਮਾਡਲ ਹੈ ਜੀ, ਇੱਕ ਲੱਖ ਦਸ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਪੂਰੀ ਸੋਹਣੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਬਾਕੀ ਫੋਟੋਆਂ 'ਚ ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਜੇ ਕੋਈ ਜਾ ਕੇ ਦੇਖਣਾ ਚਾਹੁੰਦਾ ਹੈ ਗੱਡੀ ਨੂੰ ਤਾਂ ਜਾ ਕੇ ਦੇਖ ਵੀ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ। ਇੱਕ ਦਸ ਇੱਕ ਵਾਰੀ ਡਿਮਾਂਡ ਓਨਰ ਵੱਲੋਂ ਆਪਣੇ ਕੋਲੇ ਪਹੁੰਚੀ ਆ। ਮਾਲਕ ਕਹਿੰਦੇ ਨੇ ਵੀ ਰੇਟ ਕੀਤਾ ਜਾਊਗਾ, ਇੱਕ ਦਸ ਦੇ ਵਿੱਚੋਂ ਘਾਟਾ ਵਾਧਾ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਬਾਕੀ ਤੁਸੀਂ ਮਾਨਸਾ ਜਾਓਗੇ, ਨਾਲੇ ਤਾਂ ਚਲਾ ਕੇ ਦੇਖ ਲਿਓ ਗੱਡੀ ਨੂੰ ਮਾਲਕ ਦੇ ਘਰੇ ਜਾ ਕੇ, ਨਾਲੇ ਸਟਾਰਟ ਕਰਕੇ ਦੇਖ ਲਿਓ, ਨਾਲੇ ਸਾਰਾ ਕੁਛ ਆਪ ਤਸੱਲੀ ਕਰ ਸਕਦੇ ਹੋ ਜਾ ਕੇ ਜੀ। ਤੇ ਜਾਣ ਤੋਂ ਪਹਿਲਾਂ ਕੋਈ ਗੱਲ ਕਰਨੀ ਹੈ ਮਾਲਕ ਨਾਲ ਤਾਂ ਮਾਲਕ ਨਾਲ ਗੱਲ ਵੀ ਕਰ ਸਕਦੇ ਹੋ, ਬਿਆਸੀ ਅੱਠ ਸੌ ਨੱਬੇ ਇਕੱਤੀ ਛੇ ਸੌ ਪੰਤਾਲੀ। ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਹੈ, ਕੋਈ ਵੀ ਗੱਲ ਤੁਸੀਂ ਆਪ ਕਰ ਸਕਦੇ ਹੋ ਜੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਹੀ ਰਹੇ ਹਾਂ ਜੀ ਤੇ ਗੱਡੀਆਂ ਤੁਸੀਂ ਦੇਖ ਰਹੇ ਹੋ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸੋ ਜੀ। ਵੀਡੀਓ ਵਧੀਆ ਲੱਗ ਰਹੀ ਆ ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ, ਉਹਨੂੰ ਲਾਜ਼ਮੀ ਦੱਬ ਦਿਓ। ਲਾਈਕ ਕਰਕੇ ਕਮੈਂਟ ਕਰ ਦਿਆ ਕਰੋ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਮੇਰੇ ਭਰਾ, ਮੇਰੇ ਵੱਡੇ ਬਜ਼ੁਰਗ, ਤੁਹਾਡੇ ਕੋਲੇ ਕੋਈ ਵੀ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਹੈ ਵੇਚਣਾ ਚਾਹੁੰਦੇ ਹੋ ਜੀ, ਆਪਣੇ ਕੋਲੇ ਭੇਜ ਕੇ ਵੀਡੀਓ ਜਾਣਕਾਰੀ ਫੋਟੋਆਂ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਤੁਹਾਡੇ ਕੋਲੇ ਕਿਸੇ ਵੀ ਏਰੀਏ 'ਚ ਕੋਠੀ ਹੈ, ਘਰ ਹੈ, ਮਕਾਨ ਹੈ, ਕੋਈ ਗੱਡੀ ਹੈ, ਬੁਲਟ ਹੈ, ਮੋਟਰਸਾਈਕਲ ਹੈ, ਛੋਟਾ ਹਾਥੀ ਹੈ, ਵੱਡਾ ਹਾਥੀ ਹੈ, ਕਿਵੇਂ ਵੀ ਹੈ ਜੀ, ਭੇਜ ਦਿਆ ਕਰੋ ਬਸ। ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ। ਆਪਣਾ ਵਟਸਐਪ ਨੰਬਰ ਉੱਤੇ ਪੂਰੀ ਵੀਡੀਓ 'ਚ ਬਾਰ-ਬਾਰ ਚੱਲਦੇ ਰਹਿੰਦੇ ਸੀ, ਆ ਕੇ ਚੱਲਦਾ ਰਹਿੰਦਾ, ਆ ਕੇ ਚੱਲਦਾ ਰਹਿੰਦਾ, ਉਸ ਨੰਬਰ ਤੇ ਭੇਜ ਦਿਓ ਬਸ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਪਹਿਲੀ ਵਾਰ ਚੈਨਲ ਤੇ ਪਹੁੰਚੋ, ਹਰ ਰੋਜ਼ ਜੇ ਤੁਸੀਂ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ ਜੀ। ਤੇ ਗੱਲਬਾਤ ਕਰਦੇ ਹਾਂ ਜੀ ਆਪਾਂ ਹੁਣ ਇੱਕ ਆਪਾਂ ਅਸ਼ੋਕਾ ਦਾ ਲਾਈਲੈਂਡ ਵਾਲਾ, ਜਿਵੇਂ ਕਿ ਛੋਟਾ ਹਾਥੀ ਹੁੰਦਾ ਸੀ ਉਵੇਂ ਦਾ ਆਪਾਂ ਲੈ ਕੇ ਪਹੁੰਚੇ ਹਾਂ। ਛੋਟਾ ਹਾਥੀ ਜਿਹੜਾ ਹੁੰਦਾ ਉਹ ਤੋਂ ਥੋੜ੍ਹਾ ਜਿਹਾ ਵੱਡਾ ਜੀ ਇਹ।
ਤੇ ਪੰਦਰਾਂ ਮਾਡਲ ਹੈ, ਪੱਚੀ ਤੱਕ ਮਾਲਕ ਨੇ ਪਾਸਿੰਗ ਦੱਸੀ ਹੈ, ਦੋ ਪੰਤਾਲੀ ਮਾਲਕ ਨੇ ਡਿਮਾਂਡ ਦੱਸੀ ਹੈ ਤੇ ਮਾਨਸਾ ਕਹਿੰਦੇ ਆ ਮਾਲਕ, ਮਾਨਸਾ ਖੜਾ ਹੈਗਾ। ਤੇ ਟਾਇਰ ਵਧੀਆ ਨੇ, ਕੰਡੀਸ਼ਨ ਚੈੱਕ ਕਰੋ ਜੀ, ਕੈਬਨ ਚੈੱਕ ਕਰੋ, ਬਾਡੀ ਬੈਕ ਸਾਈਡ ਵਾਲੀ ਤੁਸੀਂ ਚੈੱਕ ਕਰੋ ਜੀ। ਬਾਕੀ ਤੁਸੀਂ ਫੋਟੋਆਂ 'ਚ ਸਾਰਾ ਕੁਝ ਦੇਖ ਰਹੇ ਹੋ। ਜੇ ਕਿਸੇ ਨੂੰ ਪਸੰਦ ਆਉਂਦਾ, ਇਹ ਕੋਈ ਖਰੀਦਣ ਦਾ ਹੈਗਾ ਚਾਹਵਾਨ, ਕਿਸੇ ਨੇ ਭਾਰ ਢੋਣ ਵਾਸਤੇ ਜਾਂ ਕਿਰਾਏ ਤੇ ਚਲਾਉਣ ਵਾਸਤੇ ਲੈਣਾ ਹੈਗਾ ਤਾਂ ਪੂਰਾ ਵਧੀਆ ਹੈਗਾ। ਤੇ ਤੁਸੀਂ ਬਾਕੀ ਮਾਲਕ ਨਾਲ ਗੱਲ ਕਰ ਲਿਓ, ਮਾਲਕ ਤੁਹਾਨੂੰ ਸਾਰਾ ਕੁਝ ਦੱਸ ਦੇਣਗੇ। ਤੇ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਮਾਲਕ ਦਾ, ਕਰੋ ਗੱਲਬਾਤ ਜਿਹੜੀ ਵੀ ਕਰਨੀ ਹੋਈ। swift ਡਿਜ਼ਾਇਰ ਗੱਡੀ ਦੀ ਆਪਾਂ ਹੁਣ ਗੱਲ ਕਰਾਂਗੇ ਜੀ। ਚੈੱਕ ਕਰੋ ਗੱਡੀ ਨੂੰ ਇੱਕ ਵਾਰੀ। ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਸਤਾਰਾਂ ਮਾਡਲ ਹੈ, ਸਾਢੇ ਕੁ ਪੰਜ ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ। ਆਦਮਪੁਰ ਮਾਲਕ ਦਾ ਏਰੀਆ ਗਾ। ਨਵੇਂ ਟਾਇਰਾਂ 'ਚ ਨਵੀਂ ਗੱਡੀ ਆ, ਪੰਜਾਬ ਨੰਬਰ ਹੈ, ਟੌਪ ਮਾਡਲ ਗੱਡੀ ਮਾਲਕ ਨੇ ਦੱਸੀ ਹੈ। ਨਾ ਤਾਂ ਕੋਈ ਮਾਲਕ ਕਹਿੰਦੇ ਨੇ ਵੀ ਐਕਸੀਡੈਂਟਡ ਹੈ, ਨਾ ਕੋਈ ਰੰਗ ਹੋਈ ਹੈ, ਨਾ ਕੋਈ ਟੱਚਿੰਗ ਹੋਈ ਹੈ। ਜਿਵੇਂ ਸ਼ੋਰੂਮ ਚੋਂ ਕਢਵਾ ਕੇ ਲਿਆਉਂਦੇ ਆ ਉਵੇਂ ਦੀ ਮਾਲਕ ਨੇ ਰੱਖੀ ਹੋਈ ਹੈ ਤੇ ਕਿਸੇ ਕਾਰਨ ਕਰਕੇ ਮਾਲਕ ਨੇ ਹੁਣ ਸੇਲ ਕਰਨੀ ਹੈਗੀ। ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਖੜੀ ਆ, ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ, ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ ਜੀ। ਮਾਲਕ ਦਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਇੱਕੀ ਅਠਾਈ ਚਾਰ ਸੌ ਸੱਤਰ, ਗੱਲ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਜੀ। ਗੱਲ ਕਰਾਂਗੇ ਜੀ ਆਪਾਂ ਹੁਣ, ਆਪਣੇ ਕੋਲੇ ਗੱਡੀ ਪਹੁੰਚੀ ਆ ਜੈਨ ਜੈਨ ਐਲ ਐਕਸ, ਦੋ ਹਜ਼ਾਰ ਪੂਰਾ ਮਾਡਲ ਹੈਗਾ। ਗੱਡੀ ਦੇ ਟਾਇਰ ਚੈੱਕ ਕਰੋ, ਰਾਮਪੁਰਾ ਫੂਲ ਮਾਲਕ ਦਾ ਏਰੀਆ। ਡਿਮਾਂਡ ਕੁੱਲ ਤਰਤਾਲੀ ਹਜ਼ਾਰ ਮਾਲਕ ਨੇ ਦੱਸੀ ਆ, ਰੇਟ ਕੀਤਾ ਜਾਊਗਾ। ਤੇ ਬਾਕੀ ਤੁਸੀਂ ਇੰਜਨ ਗੇਅਰ ਚੈੱਕ ਕਰਨਾ, ਚਲਾ ਕੇ ਦੇਖਣੀ ਹੈ, ਟਰਾਈ ਲੈਣੀ ਹੈ, ਸਟਾਰਟ ਕਰਕੇ ਦੇਖਣੀ ਹੈ, ਤੁਹਾਨੂੰ ਮਾਲਕ ਦੇ ਘਰੇ ਜਾਣਾ ਪਊਗਾ ਜੀ। ਮਾਲਕ ਦੇ ਘਰੇ ਤੁਸੀਂ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਲਿਓ, ਜਿਵੇਂ ਵੀ ਤਸੱਲੀ ਕਰਨੀ ਹੈ ਤੁਸੀਂ ਕਰੋ ਜਾ ਕੇ। ਜਦੋਂ ਫਿੱਟ ਬਹਿੰਦੀ ਹੈ ਜਾਣ ਤੋਂ ਬਾਅਦ, ਚੈੱਕ ਕਰਨ ਤੋਂ ਬਾਅਦ, ਤਾਂ ਉਹ ਤੋਂ ਬਾਅਦ ਮਾਲਕ ਨਾਲ ਬਹਿ ਕੇ ਡੀਲ ਕਰ ਸਕਦੇ ਹੋ ਜੀ। ਰੇਟ ਮੌਕੇ ਤੇ ਬਹਿ ਕੇ ਕੀਤਾ ਜਾਊਗਾ, ਕੋਈ ਐਦਾਂ ਨਹੀਂ ਹੈਗਾ ਵੀ ਫਿਕਸ ਰੇਟ ਹੈਗਾ। ਬਾਕੀ ਗੱਲਬਾਤ ਤੁਸੀਂ ਆਪ ਕਰ ਲਿਓ, ਸਾਰਾ ਕੁਝ ਤੁਸੀਂ ਦੇਖ ਲਿਆ ਸੀ, ਜਿੰਨੀਆਂ ਗੱਡੀਆਂ ਆਪਾਂ ਲੈ ਕੇ ਪਹੁੰਚੇ ਸੀਗੇ ਸਾਰਾ ਕੁਝ ਤੁਸੀਂ ਦੇਖ ਲਿਆ। ਵਧੀਆ ਲੱਗੀ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਚੈੱਕ ਕਰ ਲਓ ਇੱਕ ਵਾਰੀ, ਜੇ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਵੀ ਲਾਜ਼ਮੀ ਕਰ ਦਿਓ ਕਿਹੜੇ ਏਰੀਆ 'ਚ ਕਿਹੜੀ ਗੱਡੀ ਕਿੰਨੇ ਕੁ ਰੇਟ ਤੱਕ ਤੁਹਾਨੂੰ ਚਾਹੀਦੀ ਹੈ ਜੀ। ਤੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ।